ਫਗਵਾੜਾ ਦੇ ਮੁਹੱਲਾ ਕੋਟਰਾਣੀ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਕੁਝ ਵਿਅਕਤੀਆਂ ਉੱਪਰ ਬਿਨਾਂ ਰੰਜਿਸ਼ ਦੇ ਚੱਲਦਿਆਂ ਗੱਡੀ ਦੇ ਨਾਲ-ਨਾਲ ਰਾਜਾ ਗਾਰਡਨ ਵਿਖੇ ਸਥਿਤ ਘਰ ਦੀ ਭੰਨਤੋੜ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਉਨ੍ਹਾਂ ਦੱਸਿਆ ਕਿ ਉਕਤ ਹਮਲਾ ਕਿਉਂ ਕੀਤਾ ਗਿਆ ਹੈ, ਫਿਲਹਾਲ ਇਸ ਬਾਰੇ ਉਨ੍ਹਾਂ ਨੂੰ ਕੁਝ ਵੀ ਨਹੀਂ ਪਤਾ।
ਮੇਰਾ ਨਾਂ ਜੀ ਅਮਨਦੀਪ।
ਕਿੱਥੇ ਰਹਿੰਦੇ ਆ ਜੀ?
ਅਸੀਂ ਕੋਟਰਾਣੀ ਰਹਿੰਦੇ ਹਾਂ।
ਕੀ ਮਾਮਲਾ ਕੀ ਭੈਣ ਜੀ ਸਾਰਾ?
ਮਾਮਲਾ ਜੀ ਭਾਈ ਸਾਨੂੰ ਤਾਂ ਪਤਾ ਨਹੀਂ ਆ, ਇੱਥੇ ਆਏ ਆ ਪੰਜਾਹ ਸੱਠ ਬੰਦੇ, ਅਸੀਂ ਸੋ ਗਏ ਆ। ਸਾਡੇ ਘਰ 'ਚ ਕੋਈ ਹੈ ਨਹੀਂ ਸੀਗਾ। ਸਾਡੇ ਇੱਧਰ ਦੇ ਘਰ 'ਚ ਮੰਮੀ ਡੈਡੀ ਸੀਗੇ, ਉੱਧਰਲੇ ਘਰ ਵਿੱਚ ਮੈਂ ਇਕੱਲੀ ਸੀਗੀ। ਜਦੋਂ ਉਹ ਮਾਰ ਕੁੱਟ ਕਰਕੇ ਗਏ ਆ ਜੀ, ਦਰਵਾਜ਼ੇ ਦਰਵੂਜੇ ਪਾੜ ਕੇ ਸਾਡੀ ਗੱਡੀ ਭੰਨ ਕੇ ਗਏ ਆ। ਸਾਡੇ ਉੱਧਰ ਕੋਈ ਨਹੀਂ ਸੀ ਗੱਲ, ਉੱਧਰਲਾ ਘਰ ਸਾਡਾ ਪਾੜ ਕੇ ਗਏ ਆ ਰਾਜਾ ਗਾਰਡਨ ਜੀ।
ਅਤੇ ਕੋਈ ਪਹਿਚਾਣ ਦੇ ਵਿੱਚ ਹੈ?
ਪਹਿਚਾਣਦੇ ਜੀ, ਸਾਰੇ ਮੁੰਡੇ ਇੱਥੇ ਦੇ ਆ ਜੀ, ਆਪਣੇ ਪ੍ਰੀਤਨਗਰ ਦੇ।
ਕਿੱਥੇ? ਪ੍ਰੀਤਨਗਰ ਦੇ ਰਹਿਣ?
ਹਾਂਜੀ।
ਹਾਂਜੀ।
ਅਤੇ ਭਾਅ ਜੀ ਸ਼ਰੇਆਮ ਗੁੰਡਾਗਰਦੀ ਆ ਜੀ, ਕੋਈ ਸੁਣਵਾਈ ਨਹੀਂ, ਦੇਖਦੇ ਨਹੀਂ ਆ। ਅਸੀਂ ਬਹੁਤ ਤੰਗ ਹੋ ਗਏ ਆ।
ਕੋਈ ਪੁਰਾ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਪੁਰਾਣੀ ਕੋਈ ਨਹੀਂ ਭਾਅ ਜੀ ਹੈਗੀ, ਸਾਨੂੰ ਤਾਂ ਪਤਾ ਹੀ ਨਹੀਂ ਭਾਅ ਜੀ, ਨਾ ਕਦੀ ਕਿਸੇ ਨਾਲ ਹੋਈ ਹੈ ਇੱਦਾਂ ਦੀ।
ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਭਾਅ ਜੀ ਆਪਣੇ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਵਿੱਚ।
ਅਤੇ ਮੱਗੀ ਘਰ ਦੇ ਵਿੱਚ ਹੀ ਲੋ ਲੋਕ ਨਹੀਂ ਕੀਤਾ ਜੀ ਘਰ ਨੂੰ?
ਲੋਕ ਕੀਤੇ ਸੀ ਜੀ, ਲੋਕ ਤੋੜ ਦਿੱਤੇ ਹੋਏ ਆ, ਲੱਤਾਂ ਮਾਰ ਕੇ ਖੰਡੇ ਮਾਰੇ ਆ। ਅਤੇ ਸਾਨੂੰ ਤਾਂ ਭਾਅ ਜੀ ਬਹੁਤ ਖਤਰਾ ਆ, ਅਸੀਂ ਤਾਂ ਕੋਈ ਸਾਡੀ ਸੇਫਟੀ ਹੈ ਨਹੀਂ।
ਕੋਈ ਕੈਮਰੇ ਕੋਈ ਕੈਮਰਿਆਂ 'ਚ ਆਏ ਬੰਦੇ?
ਅਸੀਂ ਤਾਂ ਕੈਮਰਿਆਂ 'ਚ ਭਾਅ ਜੀ ਆਏ ਹੋਣੇ, ਅਸੀਂ ਕੈਮਰੇ ਖੁਲ੍ਹਾਉਣੇ ਆ, ਖੁਲ੍ਹਾ ਕੇ ਫਿਰ ਪਤਾ ਲੱਗੂਗਾ।
ਅਤੇ ਪੁਲਿਸ ਨੂੰ ਸੂਚਨਾ ਕੀ ਪੁਲਿਸ ਸੂਚਨਾ ਦਿੱਤੀ ਇਹਨੂੰ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ ਹਾਂਜੀ, ਅਸੀਂ ਸੂਚਨਾ ਦਿੱਤੀ ਆ।
ਪੁਲਿਸ ਆਈ ਸੀ ਮੌਕੇ 'ਤੇ?
ਮੌਕੇ 'ਤੇ ਭਾਈ ਥੋੜ੍ਹੀ ਦੇਰ ਬਾਅਦ ਭਾਅ ਜੀ ਆਏ ਸੀਗੇ ਅਤੇ ਉਹ ਕਹਿੰਦੇ ਕਿ ਸਵੇਰੇ ਪਰਚਾ ਕਰਵਾਓ।
ਅਤੇ ਕੰਮ ਕਾਹਦਾ ਕਰ ਰਹੇ ਆ ਭਾਅ ਜੀ ਉਹਨੇ?
ਕੰਮ ਭਾਈ ਆਹੀ ਆ ਬਸ ਗੱਡੀਆਂ ਦਾ ਹੀ, ਉਹੀ ਕਮਾਉਣਾ ਅਸੀਂ, ਉਹੀ ਖਾਣਾ। ਬਾਕੀ ਸਾਡੇ ਘਰਾਂ ਵੱਲ ਦੇਖ ਕੇ ਆਣ ਕੇ ਸਾਡੇ ਹਾਲਾਤ ਦੇਖ ਲੈਣ, ਅਸੀਂ ਤਾਂ ਆਪ ਪਤਾ ਨਹੀਂ ਕਿੱਦਾਂ ਆਪਣਾ ਟਾਈਮ ਪਾਸ ਕਰਦੇ ਜੀ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਇਨਸਾਫ ਚਾਹੀਦਾ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਹੈ ਭਾਜੀ।
ਹਾਂਜੀ, ਕਿਹੜੇ ਪਿੰਡ ਦੇ ਰਹਿੰਦੇ?
ਅਸੀਂ ਕ- ਰਹਿੰਦੇ ਹਾਂ ਰਾਜਾ ਗਾਰਡਨ 'ਚ। ਇੱਥੇ ਸਾਡੀ ਮੰਮੀ ਦੀ ਹਵੇਲੀ ਆ, ਉਹ ਇੱਥੇ ਰਹਿੰਦੇ ਆ, ਮੇਰਾ ਭਰਾ ਵੀ ਰਹਿੰਦਾ ਉਹਨਾਂ ਦੇ ਘਰੇ ਵੀ ਆ ਵੀ ਮੇਰੀ ਗੱਡੀ ਖੜ੍ਹੀ ਸੀ।
ਇੱਥੇ ਕਿੱਥੇ ਖੜ੍ਹੇ ਰਹਿੰਦੇ ਆ?
ਇਹ ਇੱਥੇ ਕੋਟਰਾਣੀ ਮੁਹੱਲੇ 'ਚ ਜੀ।
ਇੱਥੇ ਕਿੱਥੇ ਰਹਿੰਦੇ ਆ? ਹਾਂ, ਕੀ ਮਾਮਲਾ ਕੀ ਸਾਰਾ ਜੀ, ਜਾਣਕਾਰੀ ਦਿਓ।
ਇਹਦਾ ਪੂਰਾ ਸਾਨੂੰ ਨਹੀਂ ਪਤਾ ਲੱਗਾ ਜੀ। ਮੁੰਡੇ ਚਾਲੀ ਪੰਜਾਹ ਆਏ ਆ ਪ੍ਰੀਤਨਗਰ ਦੇ, ਉਹਨਾਂ ਨੇ ਆ ਕੇ ਸਾਡੇ ਭੰਨ ਤੋੜ ਕੀਤੀ, ਗੇਟ ਭੰਨਤੇ ਆ, ਗੱਡੀ ਮੇਰੀ ਭੰਨਤੀ ਆ ਜੀ। ਉੱਧਰ ਮੇਰਾ ਘਰ ਵੀ ਭੰਨਤਾ ਵਾ ਸਾਰਾ ਹੀ।
ਅਤੇ ਗੱਡੀ ਕਿਹੜੀ ਆ ਆਪਣੀ?
ਆ ਮੇਰੀ ਵੀ ਮੈਕਸੀਮੋ ਗੱਡੀ ਆ ਜੀ।
ਅਤੇ ਕਾ ਕਾਹਦਾ ਕੰਮ ਕਰਦੇ ਆਪਾਂ?
ਮੈਂ ਤਾਂ ਸਕੂਲ 'ਤੇ ਲਾਈ ਆ ਜੀ।
ਕਿਹੜੇ ਸਕੂਲ ਨੂੰ ਲਾਈ ਆ?
ਮੇਰੀ ਜੀ ਡੀ ਆਰ ਸਕੂਲੇ ਚੱਲਦੀ ਆ ਜੀ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਰਾਤ ਗਿਆਰਾਂ ਕੁ ਵਜੇ ਦਾ ਹੋਇਆ ਜੀ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ ਜੀ?
ਹਾਲੇ ਕੋਈ ਖਿਲਾਏ ਨਹੀਂ ਜੀ, ਖੋਲ੍ਹਿਆਂ ਤੇ ਪਤਾ ਲੱਗਣਾ ਵਾ ਜੀ। ਇਹ ਪੰਜਾਹ ਸੱਠ ਮੁੰਡੇ ਤੁਰੇ ਫਿਰਦੇ, ਉੱਧਰ ਵੀ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਦੱਸਿਆ, ਉੱਧਰ ਵੀ ਸਰ ਦੇਖ ਲਓ, ਮੇਰਾ ਘਰ ਸਾਰਾ ਪਾੜ ਦਿੱਤਾ ਜੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਆਪਣੀ?
ਸਾਡੀ ਕੋਈ ਨਹੀਂ ਰਾਹੀ ਕਿਸੇ ਨਾਲ ਜੀ।
ਹੂੰ ਕੋਈ ਲਾਗ ਡਾਟ ਹੋਵੇ ਕੋਈ ਪੁਰਾਣੀ?
ਹਾਂ, ਕੀ ਪਤਾ ਹੋ ਸਕਦੀ ਆ ਤਾਂ ਕਿਸੇ ਨਾਲ ਪਤਾ ਨਹੀਂ ਕਿਹਨੇ ਕੱਢਣੀ, ਸਾਡੇ ਨਾਲ ਕੱਢੇ, ਗੱਡੀਆਂ ਨਾਲ ਕਾਹਦੇ ਕੱਢਦੇ ਆ ਜੀ।
ਕਿਹੜੀ ਚੀਜ਼ ਨਾਲ ਹਾਂ ਕੀਤਾ ਇਹਨਾਂ ਨੇ?
ਇਹਦਾ ਤਾਂ ਸਾਰਾ ਕਿਰਪਾਨਾਂ, ਟਕੂਏ, ਖੰਡੇ ਆ ਸਾਰੇ ਦੱਸਦੇ ਆ ਜੀ, ਤਲਵਾਰਾਂ ਤਲਵੂਰਾਂ ਕੋਲ ਸੀ ਇਹਨਾਂ ਦੇ ਜੀ।
ਖੰਡੇ
ਅਤੇ ਅਤੇ ਕਿੰਨੇ ਕੁ ਵਜੇ ਹੋਇਆ ਰਾਤੀ?
ਖੰਡੇ ਮਾਰੇ ਆ, ਗੇਟ ਤੋੜ ਦਿੱਤੇ।
ਇਹ ਗਿਆਰਾਂ ਗਿਆਰਾਂ ਵਜੇ ਹੋਇਆ, ਸਾਢੇ ਗਿਆਰਾਂ ਵਜੇ।
ਹਾਂ,
ਉਦੋਂ ਬਾਅਦ ਦੋ ਵਜੇ ਫੇਰ ਆਏ ਆ ਇਹ।
ਅਤੇ ਪੁਲਿਸ ਨੂੰ ਸੂਚਨਾ ਦਿੱਤੀ?
ਪੁਲਿਸ ਨੂੰ ਬਹੁਤ ਫੋਨ ਕੀਤੇ ਆ, ਪਰ ਪੁਲਿਸ ਵਾਲਾ ਕੋਈ ਨਹੀਂ ਆਇਆ ਜੀ।
ਕਿੰਨਾ ਕਿੰਨੇ ਸਮੇਂ ਤੋਂ ਪੁਲਿਸ ਨੂੰ ਹਮ ਕੀਤਾ ਫੋਨ?
ਉਦੋਂ ਹੀ ਜਦ ਇਹ ਆਏ ਆ ਬੰਦੇ, ਉਦੋਂ ਹੀ ਅਸੀਂ ਕਰਨ ਲੱਗ ਪਏ। ਉਦੋਂ ਕਹਿ ਫਿਰ ਸੁ- ਅ, ਸੁਖਵਿੰਦਰ ਐਸ ਆਈ ਆਇਆ ਸਾਡੇ ਕੋਲ ਜੀ, ਉਹ ਲੈ ਕੇ ਲੈ ਗਿਆ, ਕਹਿੰਦਾ ਸਵੇਰੇ ਆ ਕੇ ਰਿਪੋਰਟ ਦੇ ਦਿਓ ਬਸ।
ਅਤੇ ਕੋਈ ਗੱਲਬਾਤ ਹੋਈ ਪੁਲਿਸ ਨਾਲ ਤੁਹਾਡੀ? ਹਾਂ,
ਹਾਂਜੀ, ਆ ਸਾਨੂੰ ਇਨਸਾਫ ਚਾਹੀਦਾ ਜੀ,
ਕੀ ਮੰਗ ਰੱਖਦੇ ਜਿੱਦਾਂ ਹੁਣ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਡਰ ਆ।
ਸਾਨੂੰ ਇਹਨਾਂ ਤੋਂ ਖਤਰਾ ਵਾ। ਕਿਹੜੇ ਪੰਜਾਹ ਪੰਜਾਹ ਸੱਠ ਸੱਠ ਮੁੰਡੇ ਤੁਰੇ ਫਿਰਦੇ, ਕਿਹੜੀ ਗੱਲੋਂ ਤੁਰੇ ਫਿਰਦੇ ਆ ਜੀ? ਅਸੀਂ ਤਾਂ ਕੰਮਕਾਰ ਵਾਲੇ ਬੰਦੇ ਆ।
ਸ਼ਰੇਆਮ ਗੁੰਡਾ।